ਪੰਜਾਬ ਅੰਦਰ ਦਿਹਾਤੀ ਖੇਤਰ ਦਾ, ਕਹਿ ਸਕਦੇ ਹਾਂ ਕਿ ਪੇਂਡੂ ਖੇਤਰ ਦਾ ਜਿਹੜਾ ਚੋਣ ਅਖਾੜਾ ਫੇਰ ਉਹ ਭਖ ਗਿਆ ਹੈ। ਪੰਜਾਬ ਰਾਜ ਚੋਣ ਕਮਿਸ਼ਨਰ ਵੱਲੋਂ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਇਹਨਾਂ ਚੋਣਾਂ ਦੇ ਇਰਦ ਗਿਰਦ ਬਹੁਤ ਕੁਛ ਹੈ ਤੇ ਇਸ ਬਹੁਤ ਕੁਛ ਦੇ ਵਿੱਚ ਜਾਂ ਇਸ ਬਹੁਤ ਕੁਛ ਲਈ ਸਾਡੇ ਨਾਲ ਖਾਸ ਤੌਰ ਤੇ ਜੁੜਿਆ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਪੇਂਡੂ ਖੇਤਰ ਦਾ, ਨਿਰੋਲ ਪੇਂਡੂ ਖੇਤਰ, ਦਿਹਾਤੀ ਖੇਤਰ ਦਾ, ਕਹਿਣ ਦਾ ਭਾਵ ਕਿ ਪਿੰਡਾਂ ਦਾ, ਡੇਰਿਆਂ ਦਾ, ਢਾਣੀਆਂ ਦਾ ਜਿਹੜਾ ਚੋਣ ਅਖਾੜਾ ਰਾਜਸੀ ਲਿਹਾਜ਼ ਦਾ ਉਹ ਭਖ ਗਿਆ ਹੈ। ਰਾਜ ਚੋਣ ਕਮਿਸ਼ਨਰ ਵੱਲੋਂ ਅੱਜ ਐਲਾਨ ਕਰ ਦਿੱਤਾ ਗਿਆ ਹੈ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ। ਭਾਵੇਂ ਕਿ 2 ਸਾਲ ਇਹ ਚੋਣਾਂ ਪਛੜ ਕੇ ਹੋ ਰਹੀਆਂ ਨੇ, ਪਰੰਤੂ ਇਹਨਾਂ ਚੋਣਾਂ ਦਾ ਵੱਡਾ ਮਹੱਤਵ ਹੈ ਕਿ ਅਗਲਾ ਜਿਹੜਾ ਹੈ ਆਮ ਚੋਣਾਂ ਦਾ ਬਿਗਲ ਉਹ ਵੱਜਿਆ ਹੋਇਆ ਹੈ ਤੇ ਉਹ ਚੋਣਾਂ ਸਿਰ ਉੱਤੇ ਨੇ 2027 ਦੀਆਂ ਆਮ ਚੋਣਾਂ। ਇਹਨਾਂ ਆਮ ਚੋਣਾਂ ਤੋਂ ਪਹਿਲਾਂ ਇੱਕ ਵੱਡੀ ਪ੍ਰੀਖਿਆ ਰਾਜਸੀ ਧਿਰਾਂ ਲਈ, ਕਹਿ ਸਕਦੇ ਹਾਂ ਕਿ ਕਾਰਗੁਜ਼ਾਰੀ ਦਾ ਇੱਕ ਮੈਜ਼ਰਮੈਂਟ ਸਾਬਤ ਹੋਣਗੀਆਂ ਚੋਣਾਂ। ਖੈਰ, ਇਹ ਚੋਣਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਤੇ ਕਿਸ ਕਿਸ ਤਰ੍ਹਾਂ ਦੇ ਐਲਾਨ ਹੋਏ ਨੇ, ਕਿਸ ਕਿਸ ਤਰ੍ਹਾਂ ਦੀਆਂ ਰਾਜ ਚੋਣ ਕਮਿਸ਼ਨ ਵੱਲੋਂ ਇਸ ਚੋਣਾਂ ਸੰਬੰਧੀ ਤਿਆਰੀਆਂ ਕੀਤੀਆਂ ਨੇ, ਜੋ ਕਿੱਦਾਂ ਨੇ, ਕਿੱਦਾਂ ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਤੇ ਇਹਦੇ ਇਰਦ ਗਿਰਦ? ਜੀ ਡਾਕਟਰ ਸਾਹਿਬ।
ਆ ਭਿੰਡਰ ਸਾਹਿਬ, ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਇਹ ਜਿਹੜੀ ਪੇਂਡੂ ਖੇਤਰ ਦੇ, ਨਿਰੋਲ ਪੇਂਡੂ ਖੇਤਰ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ ਮਤਲਬ ਅੱਧੇ ਤੋਂ ਵੱਧ ਆਬਾਦੀ, ਪਰ ਜੇ ਕਹੀਏ ਵੋਟਰ ਨੇ, ਉਹ ਹਿੱਸਾ ਪਾਉਣਗੇ ਪੇਂਡੂ ਖੇਤਰ ਦੇ ਵਿੱਚ। ਜੇ ਏਰੀਏ ਵਾਈਜ਼ ਤਾਂ ਏਰੀਆ ਬੜਾ ਦੂਰ ਤੱਕ ਫੈਲਿਆ ਹੋਇਆ ਸਾਰਾ, ਇਹਦਾ ਵੱਖਰਾ ਹੈਗਾ। ਇਹਦੇ ਵਿੱਚ ਜਿਹੜੀਆਂ 23 ਜ਼ਿਲ੍ਹਾ ਪ੍ਰੀਸ਼ਦਾਂ ਨੇ ਜਿਨ੍ਹਾਂ ਦੇ ਸੀਟਾਂ ਦੇ ਉੱਪਰ ਚੋਣ ਹੋਣੀ ਹੈ ਅਤੇ 154 ਬਲਾਕ ਸੰਮਤੀਆਂ ਨੇ ਜਿਨ੍ਹਾਂ ਦੀਆਂ ਸੀਟਾਂ ਦੇ ਉੱਪਰ ਚੋਣ ਹੋਣੀ ਹੈ। ਤੇ ਜਿਸ ਤਰ੍ਹਾਂ ਕਿ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਪਹਿਲਾਂ ਕਾਫੀ ਸਮਾਂ ਪਹਿਲਾਂ ਅਮੈਂਡਮੈਂਟ ਕੀਤੀ ਗਈ ਸੀ ਤੇ ਪੰਚਾਇਤੀ ਰਾਜ ਨੂੰ ਮਜ਼ਬੂਤ ਕਰਨ ਦੇ ਲਈ ਬੜਾ ਜ਼ੋਰ ਸ਼ੋਰ ਦੇ ਨਾਲ ਇਹ ਕਾਰਜ ਆਰੰਭਿਆ ਗਿਆ ਸੀ ਤੇ ਤਿੰਨ ਪੜਾਵੀ ਇਹ ਜਿਹੜਾ ਪੰਚਾਇਤੀ ਰਾਜ ਪ੍ਰਣਾਲੀ ਸੀ ਇਹ ਹਿੰਦੁਸਤਾਨ ਦੇ ਵਿੱਚ ਆਪਣੇ ਲਾਗੂ ਕੀਤੀ ਜਾਣੀ ਸੀ, ਜਿਹਦੇ ਵਿੱਚ ਪੰਜਾਬ ਬਹੁਤ ਵੱਡੀ ਪੇਸ਼ਕਦਮੀ ਦੇ ਵਿੱਚ, ਪਹਿਲ ਕਦਮੀ ਦੇ ਵਿੱਚ ਹੈ, ਅੱਗੇ ਹੈ। ਇਹਦੇ ਵਿੱਚ ਹੁੰਦਾ ਪੇਂਡੂ ਖੇਤਰ ਦੇ ਵਿੱਚ ਪਿੰਡਾਂ ਦੇ ਪੱਧਰ ਦੇ ਉੱਪਰ ਪੰਚਾਇਤਾਂ ਤੇ ਉਸ ਤੋਂ ਬਾਅਦ ਬਲਾਕ ਸੰਮਤੀ ਅਤੇ ਫਿਰ ਜ਼ਿਲ੍ਹਾ ਪ੍ਰੀਸ਼ਦਾਂ, ਇਹ ਤਿੰਨ ਪੜਾਵੀ ਇਸ ਤਰ੍ਹਾਂ ਸੀ। ਇਹਦੇ ਵਿੱਚ ਇਹਨਾਂ ਨੂੰ ਬਹੁਤ ਵੱਡੇ ਅਧਿਕਾਰ ਵੀ ਦਿੱਤੇ ਜਾਣੇ ਸਨ, ਬਹੁਤ ਵੱਡੀਆਂ ਇਹਨਾਂ ਨੂੰ ਜਿਹੜਾ ਵਿਕਾਸ ਦੇ ਵਿੱਚ ਪੂਰਾ ਯੋਗਦਾਨ ਦੇਣ ਦੇ ਲਈ। ਜਿਵੇਂ ਕਿ ਪਹਿਲਾਂ, ਹੁਣ ਸ਼ਾਇਦ ਉਹ ਬਦਲ ਗਿਆ, ਪਹਿਲਾਂ ਤਾਂ ਇਹ ਵੀ ਸੀ ਵੀ ਡਾਕਟਰ ਵੀ, ਅਧਿਆਪਕ ਵੀ ਜ਼ਿਲ੍ਹਾ ਪ੍ਰੀਸ਼ਦਾਂ ਦੇ ਖੇਤਰ ਦੇ ਵਾਸਤੇ ਵੱਖਰੇ ਰੱਖੇ ਗਏ ਸਨ, ਇਹਨਾਂ ਦਾ ਜਿਹੜੇ ਅਧਿਕਾਰ ਸੀ, ਇਹਨਾਂ ਦੀ ਅਪਾਇੰਟਮੈਂਟ ਦੇ ਕਾਫੀ ਕੁਝ ਇਸ ਤਰ੍ਹਾਂ ਦੀ ਜਿਹੜੀ ਸੋਚ ਵਿਚਾਰ ਸੀ, ਉਹ ਜਿਹੜੀ ਕਾਂਸਟੀਟਿਊਸ਼ਨ ਦੇ ਵਿੱਚ ਜੋ ਅਮੈਂਡਮੈਂਟ ਕੀਤੀ ਗਈ ਸੀ ਉਹਦੇ ਮੁਤਾਬਕ ਇਹਨਾਂ ਨੂੰ ਮਜ਼ਬੂਤ ਕਰਨ ਦਾ ਉਹ ਸੀ, ਪਰੰਤੂ ਸਮੇਂ ਦੇ ਨਾਲ ਥੋੜ੍ਹਾ ਥੋੜ੍ਹਾ ਬਦਲ ਰਿਹਾ ਹੈਗਾ। ਤੇ ਪਰ ਫਿਰ ਵੀ ਜੇ ਆਪਾਂ ਹੁਣ ਦੇਖੀਏ ਜਿਹੜੀਆਂ ਕਿ 14 ਦਸੰਬਰ ਨੂੰ 23 ਜ਼ਿਲ੍ਹਾ ਪ੍ਰੀਸ਼ਦਾਂ ਤੇ 154 ਬਲਾਕ ਸਮਿਤੀਆਂ ਦੀਆਂ ਚੋਣਾਂ ਹੋਣੀਆਂ ਨੇ, ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ ਸਰਕਾਰ ਵੱਲੋਂ ਇਹਨਾਂ ਚੋਣਾਂ ਲਈ 1,19,181 ਪੋਲਿੰਗ ਬੂਥ ਬਣਾਏ ਗਏ ਨੇ ਇਸ ਸੰਬੰਧੀ ਪੰਜਾਬ ਰਾਜ ਚੋਣ ਕਮਿਸ਼ਨ ਦੇ ਕਮਿਸ਼ਨਰ ਸ਼੍ਰੀ ਕਮਲ ਚੌਧਰੀ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਚੋਣਾਂ ਜਿਹੜੀਆਂ ਹੋਣੀਆਂ ਨੇ ਬੈਲਟ ਪੇਪਰ ਦੇ ਰਾਹੀਂ ਹੋਣਗੀਆਂ, EVM ਇਹਦੇ ਵਿੱਚ ਨਹੀਂ ਵਰਤੀ ਜਾਏਗੀ, ਕਿਉਂਕਿ ਭਾਰਤ ਦੇ ਚੋਣ ਕਮਿਸ਼ਨ ਨੇ ਸੁਰੱਖਿਆ ਦੇ ਕਾਰਨਾਂ ਕਰਕੇ EVM ਦੇਣ ਤੋਂ ਇਨਕਾਰ ਕੀਤਾ ਹੋਇਆ।
ਜੀ।
ਇਸ ਕਰਕੇ ਇੱਕ ਤਾਂ ਇਹ ਵੱਡੀ ਇਹਦੀ ਉਹ ਹੈਗੀ ਹੈ। ਤੇ ਇਹ ਜਿਹੜਾ ਚੋਣ ਦਾ ਪ੍ਰੋਸੈਸ ਹੈਗਾ ਕਾਫੀ ਲੰਬੇ ਸਮੇਂ ਤੋਂ ਡਿਲੇ ਹੋ ਰਹੀਆਂ ਨੇਗੀਆਂ। ਪਹਿਲਾਂ ਤਾਂ ਹਲਕਿਆਂ ਦਾ ਪੁਨਰ ਉਹ ਕਰਨਾ ਸੀ, ਉਸ ਕਰਕੇ ਹੋਇਆ, ਤੇ ਫਿਰ ਉਸ ਤੋਂ ਬਾਅਦ ਦੁਬਾਰਾ ਫਿਕਸ ਕੀਤੀ ਗਈ ਸੀ, ਫਿਰ ਪੰਜਾਬ ਦੇ ਵਿੱਚ ਹੜ੍ਹ ਆ ਗਏ ਤਾਂ ਵੀ ਅੱਗੇ ਪਾਉਣੀਆਂ ਪਈਆਂ, ਤੇ ਹੁਣ ਇਹ ਨਿਸ਼ਚਿਤ ਹੋ ਚੁੱਕੀ ਹੈ। 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਇਹਨਾਂ ਦੀਆਂ ਨੋਮੀਨੇਸ਼ਨਾਂ ਭਰੀਆਂ ਜਾਣਗੀਆਂ ਤੇ 6 ਦਸੰਬਰ 2025 ਨੂੰ ਨੋਮੀਨੇਸ਼ਨ ਵਾਪਸ ਲਈ ਜਾਊਗੀ ਜੇ ਕੋਈ ਉਮੀਦਵਾਰ ਮੈਦਾਨ ਚੋਂ ਹਟਣਾ ਚਾਹੁੰਦਾ ਹੈ। ਤੇ ਵੋਟਾਂ 14 ਦਸੰਬਰ ਨੂੰ ਪਾਈਆਂ ਜਾਣਗੀਆਂ ਤੇ ਇਹਨਾਂ ਦੇ ਨਤੀਜੇ 17 ਦਸੰਬਰ 2025 ਨੂੰ ਕੱਢੇ ਜਾਣਗੇ। ਤੇ ਵੋਟਾਂ ਦਾ ਜਿਹੜਾ ਸਮਾਂ ਹੈ 14 ਦਸੰਬਰ ਨੂੰ ਪੈਣ ਦਾ 8 ਵਜੇ ਸਵੇਰ ਤੋਂ ਲੈ ਕੇ 4 ਵਜੇ ਸ਼ਾਮ ਤੱਕ ਹੋਏਗਾ। ਇਸ ਦੇ ਵਿੱਚ ਇਹ ਇੱਕ ਅਸਲ ਦੇ ਵਿੱਚ ਆਪਾਂ ਜੇ ਆਪਾਂ ਕਹੀਏ ਮਿੰਨੀ ਅਸੈਂਬਲੀ ਦੀਆਂ ਚੋਣਾਂ ਵੀ ਮੰਨੀਆਂ ਜਾ ਸਕਦੀਆਂ ਨੇ। ਲੋਕਾਂ ਦੀ ਜਿਹੜੀ ਆਪਾਂ ਆਵਾਜ਼ ਹੈ ਉਹ ਵੀ ਇੱਕ ਨਿਸ਼ਚਿਤ ਕਰੂਗੀ, ਨਿਰਧਾਰਤ ਕਰੂਗੀ ਵੀ ਕਿੱਧਰ ਨੂੰ ਜਾਣਾ, ਪੇਂਡੂ ਖੇਤਰ ਦੇ ਵਿੱਚ ਕਿਸ ਤਰ੍ਹਾਂ ਦਾ ਮੈਦਾਨ ਬਣਨਾ ਹੈਗਾ ਤੇ ਆਉਣ ਵਾਲੀ ਜਿਹੜੀ 2027 ਦੀ ਇਲੈਕਸ਼ਨ ਹੈ ਉਹਦੇ ਲਈ ਕਿਸ ਤਰ੍ਹਾਂ ਦਾ ਮੈਦਾਨ ਸਜਾਇਆ ਜਾਣਾ ਹੈਗਾ। ਬੇਸ਼ੱਕ ਰੂਲਿੰਗ ਪਾਰਟੀ ਜਿਹੜੀ ਹੁੰਦੀ ਹੈ ਉਹਦਾ ਹਮੇਸ਼ਾ ਲਾਹਾ ਲੈਂਦੀ ਹੈ, ਉਹਨੇ ਪੂਰਾ ਆਪਣਾ ਪ੍ਰਭਾਵ ਵਰਤਣਾ ਹੁੰਦਾ, ਸਾਰੇ ਉਹਦੇ ਪਾਸ ਸਾਧਨ ਵੀ ਹੁੰਦੇ ਨੇ ਤੇ ਉਹਦੇ ਪਾਸ ਸ਼ਕਤੀ ਵੀ ਹੁੰਦੀ ਹੈ, ਉਹਦੇ ਪਾਸ ਤੰਤਰ ਵੀ ਹੁੰਦਾ, ਬੜਾ ਕੁਝ ਹੁੰਦਾ ਹੈ। ਤੇ ਪਰੰਤੂ ਨਾਲ ਦੀ ਨਾਲ ਲੋਕਾਂ ਦਾ ਵੀ ਜਿਹੜੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਵੀ ਆਪਣਾ ਦਿਖਾਵਾ ਕਰਨਾ ਤੇ ਆਪੋਜੀਸ਼ਨ ਪਾਰਟੀਆਂ ਵੀ ਆਪਣੇ ਆਪ ਨੂੰ ਪਰਤੋਲਦੀਆਂ ਨੇ ਇਹਨਾਂ ਚੋਣਾਂ ਦੇ ਵਿੱਚ, ਇਹ ਵੀ ਪਤਾ ਲੱਗ ਜਾਂਦਾ ਹੈਗਾ ਵੀ ਕਿਸ ਪਾਸੇ ਨੂੰ ਦਿਸ਼ਾ ਜਾਏਗੀ। ਪਰੰਤੂ ਜੇ ਆਪਾਂ ਦੇਖੀਏ, ਹਿਸਟਰੀ ਕਈ ਵਾਰ ਰਿਪੀਟ ਕਰ ਦਿੰਦੀ ਹੈ, ਆਪਣੇ ਆਪ ਨੂੰ ਦੁਹਰਾ ਦਿੰਦੀ ਹੈ, ਉਹਦੇ ਵਿੱਚੋਂ ਪਤਾ ਲੱਗਦਾ ਹੈਗਾ ਵੀ ਇਹ ਵੀ ਕਿਸ ਤਰ੍ਹਾਂ ਦਾ ਨਿਸ਼ਾਨਾ ਬਣੂਗਾ। ਜਿਵੇਂ ਕਿ ਆਪਾਂ ਥੋੜਾ ਜਿਹਾ ਇਹਦੇ ਪਿਛੋਕੜ 'ਚ ਜਾਈਏ, 1954 ਦੇ ਵਿੱਚ ਜਦੋਂ ਨਾ 1994 ਦੇ ਵਿੱਚ ਜਦੋਂ ਕਿ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਦੋਂ 27 ਸਤੰਬਰ 1954 ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਸੀਗੀਆਂ। ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਬੜਾ ਭੇੜ ਉਵੇਂ ਜਿਵੇਂ ਮੱਚਿਆ ਹੋਇਆ ਸੀ, ਜਿਸ ਤਰ੍ਹਾਂ ਦੀਆਂ ਹੁਣ ਦੀਆਂ ਪ੍ਰਸਥਿਤੀਆਂ ਨੇ ਨਾ ਅਕਾਲੀ ਦਲ ਦੀਆਂ, ਉਸ ਤਰ੍ਹਾਂ ਹੀ ਉਦੋਂ ਵੀ ਸੀਗੀਆਂ। ਉਦੋਂ 3 ਮਈ ਨੂੰ
ਹੂੰ।
3 ਮਈ ਨੂੰ ਅਕਾਲ ਤਖਤ ਸਾਹਿਬ, 2 ਮਈ 1994 ਨੂੰ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਸਰ ਅਕਾਲੀ ਦਲ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ 27 ਸਤੰਬਰ ਨੂੰ ਬਾਦਲ ਦਲ ਅਤੇ ਅੰਮ੍ਰਿਤਸਰ ਅਕਾਲੀ ਦਲ ਦੀ ਇਹਨਾਂ ਚੋਣਾਂ ਮੈਦਾਨ ਦੇ ਵਿੱਚ ਇੱਕ ਦੂਸਰੇ ਦੇ ਸਾਹਮਣੇ ਹੋਈ ਸੀ। ਹੁਣ ਵੀ ਉਹ ਪ੍ਰਸਥਿਤੀਆਂ ਲੱਗ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਅਤੇ ਸੁਧਾਰ ਲਹਿਰ ਜਾਂ ਪੁਨਰ ਸੁਰਜੀਤ ਅਕਾਲੀ ਦਲ, ਉਹਨਾਂ ਨੇ ਦੋਨਾਂ ਨੇ ਆਪਣਾ ਇੱਕ ਤਹੱਈਆ ਕੀਤਾ। ਜਿਵੇਂ ਕਿ ਹੁਣ ਪਿਛਲੇ ਦਿਨੀ ਪੁਨਰ ਸੁਰਜੀਤ ਅਕਾਲੀ ਦਲ ਨੇ ਕਿਹਾ ਸੀ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਾਂਗੇ, ਤੇ ਇਹਦੇ ਵਿੱਚ ਹੁਣ ਇਹ ਸਾਹਮਣੇ ਆਏਗਾ ਵੀ ਪ੍ਰਸਥਿਤੀਆਂ ਕਿਹਦੇ ਵੱਲ ਨੂੰ ਵਧ ਰਹੀਆਂ ਨੇ, ਕਿਸ ਤਰ੍ਹਾਂ ਜਾ ਰਹੀਆਂ ਨੇ। ਤੇ ਉਦੋਂ ਕਾਂਗਰਸ ਦੀ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ, ਧੱਕੜ ਮੁੱਖ ਮੰਤਰੀ ਸੀ ਵੱਡੇ ਉਹ। ਉਹਨਾਂ ਨੇ ਜਦੋਂ ਜਿਹੜੀਆਂ 1994 ਦੇ ਵਿੱਚ ਚੋਣਾਂ ਹੋਈਆਂ ਸੀ, ਉਹਦੇ ਵਿੱਚ 1464 ਬਲਾਕ ਸਮਿਤੀ ਦੀਆਂ ਸੀਟਾਂ ਸੀ ਉਸ ਵੇਲੇ,
ਹੂੰ।
ਜਿਨ੍ਹਾਂ ਦੇ ਵਿੱਚ ਕਿਉਂਕਿ ਸਰਕਾਰ ਨੇ ਜਿਸ ਤਰ੍ਹਾਂ ਦਾ ਉਦੋਂ ਰੁਖ ਅਪਣਾਇਆ, ਜਿਵੇਂ ਆ ਰਹੀ ਹੈ, ਉਹਦੇ ਵਿੱਚ 330 ਸੀਟਾਂ ਤੇ ਤਾਂ ਅਕਾਲੀ ਦਲ ਨੂੰ ਉਮੀਦਵਾਰ ਹੀ ਨਹੀਂ ਖੜੇ ਹੋਣ ਦਿੱਤੇ ਸੀ,
ਜੀ। ਹੂੰ ਜੀ।
ਜਾਂ ਉਹਨਾਂ ਦੇ ਕਾਗਜ਼ ਰੱਦ ਕਰਾਤੇ ਸੀਗੇ, ਤੇ ਉੱਥੋਂ 330 ਸੀਟਾਂ ਤਾਂ ਜੇਤੂ ਡਿਕਲੇਅਰ ਕਰਾ ਲਈਆਂ ਸੀ ਉਸ ਵੇਲੇ ਬੇਅੰਤ ਸਿੰਘ ਦੀ ਸਰਕਾਰ।
ਹੂੰ।
ਤੇ ਬਾਕੀ ਬਚੀਆਂ ਜਿਹੜੀਆਂ 976 ਸੀਟਾਂ ਸੀ, ਉਹਦੇ ਵਿੱਚੋਂ ਕਾਂਗਰਸ 402 ਸੀਟਾਂ ਜਿੱਤ ਗਈ ਸੀ ਬਲਾਕ ਸਮਿਤੀ ਦੀਆਂ।
ਹੂੰ।
ਪੂਰਾ ਜ਼ੋਰ ਲਾਇਆ, ਪੂਰਾ ਸਾਰਾ ਕੁਝ, ਕਿਉਂਕਿ ਰਾਜ ਸੱਤਾ ਉਹਨਾਂ ਦੇ ਪਾਸ ਸੀ, ਸਭ ਕੁਝ ਕੀਤਾ। ਤੇ ਬਾਦਲ ਅਕਾਲੀ ਦਲ ਉਸ ਵੇਲੇ ਆਪਣੀ ਬੜੀ ਵੱਡੀ ਫਾਈਟ ਦੇ ਗਿਆ ਸੀ ਉਸ ਤਰ੍ਹਾਂ ਦੇ ਉਸ ਦੌਰ ਦੇ ਵਿੱਚ ਵੀ 188 ਸੀਟਾਂ ਤੇ ਜਿੱਤਿਆ ਸੀ।
ਹੂੰ।
ਤੇ ਅੰਮ੍ਰਿਤਸਰ ਅਕਾਲੀ ਦਲ ਵੀ ਕਾਫੀ ਆਪਣੇ ਪਰਫਾਰਮੈਂਸ ਦਿਖਾਈ ਸੀ, ਉਹਨਾਂ ਨੇ 88 ਸੀਟਾਂ ਤੇ ਜਿੱਤੇ ਸੀ। ਤੇ ਬਸਪਾ ਵੀ 85 ਸੀਟਾਂ ਲੈ ਗਈ ਸੀ ਉਸ ਵੇਲੇ। ਉਦੋਂ ਤੋਂ ਇਹ ਸਮਝ ਆਉਂਦੀ ਹੈ ਵੀ ਜੇਕਰ ਇੰਨਾ ਜ਼ੋਰ ਜਸ਼ਨ ਲਾਉਣ ਤੇ ਸਰਕਾਰ ਤੇ, ਮਤਲਬ ਲੋਕਾਂ ਦਾ ਰੁਖ ਪਤਾ ਲੱਗ ਗਿਆ ਸੀ ਵੀ ਕਿੱਧਰ ਨੂੰ ਜਾਣਾ, ਤੇ ਉਹਨਾਂ ਨੇ ਨਿਸ਼ਚਿਤ ਕਰ ਦਿੱਤਾ ਸੀ ਵੀ ਬਾਦਲ ਅਕਾਲੀ ਦਲ ਵੱਲ ਨੂੰ ਹੋ ਰਿਹਾ। 1994 ਦੇ ਵਿੱਚ
ਹੂੰ।
ਇਹ ਨਿਸ਼ਚਿਤ ਹੋ ਗਿਆ ਸੀਗਾ, ਜਦੋਂ ਕੋਈ ਪੰਜਾਬ ਨਵੀਂ ਅੰਗੜਾਈ ਲੈ ਰਿਹਾ ਸੀ, ਪੰਜਾਬ ਖਾੜਕੂਵਾਦ ਦੇ ਵਿੱਚੋਂ ਬਾਹਰ ਨਿਕਲ ਰਿਹਾ ਸੀਗਾ, ਬੜਾ ਕੁਝ ਉਸ ਵੇਲੇ ਸਾਹਮਣੇ ਆ ਰਿਹਾ ਸੀ। ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ 272 ਸੀਟਾਂ ਤੇ ਚੋਣਾਂ ਹੋਈਆਂ, ਤੇ ਉਦੋਂ ਕਾਂਗਰਸ ਨੇ ਆਪਣੇ ਪੂਰੇ ਦਮ ਖਮ ਦੇ ਨਾਲ 119 ਸੀਟਾਂ ਜਿੱਤੀਆਂ ਸੀ ਤੇ ਬਾਦਲ ਅਕਾਲੀ ਦਲ 59 ਸੀਟਾਂ ਤੇ ਜਿੱਤ ਗਿਆ ਸੀਗਾ, ਤੇ ਅੰਮ੍ਰਿਤਸਰ ਅਕਾਲੀ ਦਲ ਵੀ 43 ਸੀਟਾਂ ਲੈ ਗਿਆ ਸੀ, ਬਸਪਾ 19 ਸੀਟਾਂ ਲੈ ਗਈ ਸੀ।
ਹੂੰ। ਹੂੰ। ਹੂੰ।
ਇਹਦੇ ਤੋਂ ਜੇ ਆਪਾਂ ਵਿਸ਼ਲੇਸ਼ਣ ਕਰੀਏ ਤਾਂ ਇਹ ਸੀ ਵੀ ਉਸ ਵੇਲੇ ਇਹ ਨਿਸ਼ਚਿਤ ਹੋ ਗਿਆ ਸੀਗਾ ਬਈ ਬਾਦਲ ਅਕਾਲੀ ਦਲ ਦੂਜੇ ਨੰਬਰ ਤੇ ਆ ਰਿਹਾ ਤੇ ਅੰਮ੍ਰਿਤਸਰ ਅਕਾਲੀ ਦਲ ਪਿੱਛੇ ਰਹਿ ਰਿਹਾ। ਤੇ ਹੁਣ ਵੀ ਇਹਦੇ ਤੋਂ ਇਹ ਹੋਏਗਾ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਉਹਨਾਂ ਪਾਸ ਸ਼ਕਤੀ ਹੈ, ਉਹਨਾਂ ਨੇ ਸਾਰਾ ਕੁਛ ਹੈ। ਜਿਸ ਤਰ੍ਹਾਂ ਕਿ ਆਪਾਂ ਪਿਛਲੀਆਂ ਬਾਈ ਇਲੈਕਸ਼ਨਾਂ ਦੇਖੀਆਂ ਨੇ, ਉਹਨਾਂ ਨੇ ਜਿੱਤੀਆਂ ਨੇ ਸਰਕਾਰਾਂ, ਕਿਉਂਕਿ ਰੂਲਿੰਗ ਪਾਰਟੀ ਆਪਣਾ ਹਰ ਢੰਗ ਦੇ ਨਾਲ ਇਸ ਦੌਰ ਦੇ ਵਿੱਚ ਇਸ ਦਾ ਫਾਇਦਾ ਲੈ ਕੇ ਆਪਣੇ ਆਪ ਨੂੰ ਜੇਤੂ ਜ਼ਰੂਰ ਕਰਾਰ ਕਰਦੀ ਹੈ, ਉਹਦੇ ਪਾਸ ਸਾਧਨ ਹੁੰਦੇ ਨੇ, ਸੰਪੰਨ ਹੁੰਦੇ ਨੇ।
ਹੂੰ
ਤੇ ਸ਼੍ਰੋਮਣੀ ਅਕਾਲੀ ਦਲ ਨੇ ਕਿਉਂਕਿ ਤਰਨਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਬਾਦਲ ਅਕਾਲੀ ਦਲ ਨੇ ਆਪਣਾ ਪੂਰਾ ਦਮਖਮ ਦਿਖਾਇਆ ਤੇ ਪੂਰੇ ਜੋਸ਼ ਦੇ ਨਾਲ ਉਹ ਲੜੇ ਨੇ ਤੇ ਉਹਨਾਂ ਨੇ ਆਪਣੇ ਆਪ ਨੂੰ ਕੁਛ ਹੌਸਲੇ ਦੇ ਵਿੱਚ ਵੀ ਪੂਰੀ ਤਰ੍ਹਾਂ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਨੂੰ ਲੱਗਦਾ ਵੀ ਇਹ ਜਿਹੜੀ ਚੋਣ ਆ ਹੁਣ ਜਿਹੜੀ ਬਲਾਕ ਸੰਮਤੀਆਂ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਉਹਦੇ ਵਿੱਚ ਉਹ ਆਪਣੀ ਪੂਰਾ ਦਮਖਮ, ਪੂਰੀ ਸ਼ਕਤੀ ਝੋਕ ਕੇ ਪੂਰੀ ਤਰ੍ਹਾਂ ਆਪਣੇ ਕਾਡਰ ਨੂੰ ਵੀ ਮੋਬਿਲਾਈਜ਼ ਕਰਕੇ ਇਹਦੇ ਵਿੱਚ ਉਹ ਪੂਰੀ ਤਰ੍ਹਾਂ ਲੜਨਗੇ।
ਹੂੰ ਹੂੰ ਹੂੰ
ਤੇ ਦੂਸਰੇ ਪਾਸੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਉਹ ਵੀ ਆਪਣਾ ਦਿਖਾਏਗਾ ਜਲਵਾ, ਉਹਦਾ ਫਾਇਦਾ ਕਿਹਨੂੰ ਹੁੰਦਾ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ। ਤੇ ਤੀਸਰੇ ਭਾਰਤੀ ਜਨਤਾ ਪਾਰਟੀ ਵੀ ਆਪਣਾ ਇਹਦੇ ਵਿੱਚ ਕੁਛ ਕਰਦੀ ਹੈ ਕਿ ਨਹੀਂ ਕਰਦੀ, ਜਾਂ ਉਹ ਇਹਨਾਂ ਚੋਣਾਂ
ਨਹੀਂ, ਅਨਾਉਂਸ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਵੀ ਅਨਾਉਂਸ ਕਰ ਦਿੱਤਾ ਜੀ, ਉਹ ਦਮਖਮ ਦੇ ਨਾਲ ਆਪਣੇ ਤੌਰ ਤੇ ਇਸ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣ ਮੈਦਾਨ ਦੇ ਵਿੱਚ ਉਤਰਨਗੇ। ਉਹਨਾਂ ਦੇ ਮਿਸਟਰ ਰਠੌਰ ਨੇ ਜਨਰਲ ਸੈਕਟਰੀ, ਉਹਨਾਂ ਵੱਲੋਂ ਐਲਾਨ ਕੀਤਾ ਗਿਆ, ਅੱਜ ਫੈਸਲਾ ਹੋ ਗਿਆ। ਇਹਦਾ ਕਹਿਣ ਦਾ ਭਾਵ ਕਿ ਡਾਕਟਰ ਸਾਹਿਬ ਸਾਰੀਆਂ ਧਿਰਾਂ ਇਸ ਪੇਂਡੂ ਅਖਾੜੇ ਦੇ ਵਿੱਚ ਹੁਣ ਜੂਝਣਗੀਆਂ। ਵੇਖਣਾ ਹੋਵੇਗਾ ਕਿ ਕਿਹੜੀ ਧਿਰ ਜਿਹੜੀ ਇਸ ਸਮੁੰਦਰ ਦੇ ਕਿਨਾਰੇ ਲੱਗਦੀ ਹੈ। ਖੈਰ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਕਿਵੇਂ ਜਿਹੜੀ ਜਿਸ ਰੂਲਿੰਗ ਧਿਰ ਹੁੰਦੀ ਹੈ ਕਿਵੇਂ ਉਹ ਫਾਇਦੇ ਵੀ ਲੈਂਦੀ ਹੈ। ਖੈਰ ਅੱਜ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਤਾਂ 18 IPS ਤੇ 61 DSP, ਇੱਕ DIG, ਇੱਕ AIG ਖੈਰ ਤਬਾਦਲੇ ਕੀਤੇ ਗਏ ਨੇ। ਖੈਰ ਉਹ ਰੂਟੀਨ ਦੇ ਵੀ ਹੁੰਦੇ ਨੇ ਮਹਿਕਮੇ ਦੇ ਵੀ, ਪਰ ਵੇਖਿਆ ਹੀ ਜਾ ਰਿਹਾ ਕਿ ਜਿਹੜੀ ਹੈ ਸਤਾ ਤੇ ਆਮ ਆਦਮੀ ਪਾਰਟੀ ਇਸ ਚੋਣ ਮੈਦਾਨ ਦੇ ਵਿੱਚ ਵੀ ਪੂਰੇ ਦਮਖਮ ਨਾਲ ਨਿੱਤਰਨ ਦੀ ਪੂਰੀ ਤਿਆਰੀ ਦੇ ਵਿੱਚ ਹੈ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਿੰਡਾਂ ਨਾਲ, ਦਿਹਾਤੀ ਖੇਤਰ ਨਾਲ ਵਧੇਰੇ ਕਰਕੇ ਜੁੜੀ ਪਾਰਟੀ ਹੈ, ਉਹਦੇ ਲਈ ਵੀ ਇਹ ਚੋਣਾਂ ਵੱਡੇ ਪੱਧਰ ਤੇ ਇਮਤਿਹਾਨ ਨੇ। ਵਿਰੋਧੀ ਧਿਰ ਜਿਹੜੀ ਅਧਿਕਾਰ ਤੌਰ ਤੇ ਕਾਂਗਰਸ, ਉਹਦੇ ਲਈ ਵੀ ਵੱਡਾ ਇਮਤਿਹਾਨ, ਤੇ ਭਾਰਤੀ ਜਨਤਾ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਭਾਰਤ ਤੋੜ ਰਹੀ ਹੈ, ਵੇਖਣਾ ਹੋਵੇਗਾ ਕਿ ਉਹ ਇਹ ਦਿਹਾਤੀ ਖੇਤਰ ਦੇ ਵਿੱਚ ਆਪਣੀ ਅਜਮਾਇਸ਼ ਕਿੱਥੋਂ ਤੱਕ ਰੱਖਦੀ ਹੈ। ਹਾਲਾਂਕਿ ਪਿਛਲੀ ਵਾਰ ਇਸ ਧਿਰ ਦੀ ਤਰਨਤਾਰਨ ਉਪ ਚੋਣ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਤੇ ਪੁਨਰ ਸਰਜੀਤ ਵਾਲੇ ਵੀ ਮੁੜ ਹੁਣ ਅੰਗੜਾਈ ਦੇ ਵਿੱਚ ਨੇ, ਉਹਨਾਂ ਵੀ ਐਲਾਨ ਕਰ ਦਿੱਤਾ ਹੈ ਕਿ ਉਹ ਜਿੱਤਣ ਹਾਰਨ ਉਹ ਜ਼ਰੂਰ ਮੈਦਾਨ ਮੱਲਣਗੇ। ਖੈਰ ਆਦਰਸ਼ ਚੋਣ ਜਾਬਤਾ ਵੀ ਪੇਂਡੂ ਖੇਤਰ ਦਾ ਆਪਾਂ ਮੰਨ ਸਕਦੇ ਹਾਂ ਕਿ ਆਪਣੇ ਆਪ ਦੇ ਵਿੱਚ ਉਹ ਲੱਗ ਚੁੱਕਾ ਹੈ। ਖੈਰ ਪੇਂਡੂ ਖੇਤਰ ਨਾਲ ਜੁੜੀਆਂ ਇਹ ਚੋਣਾਂ ਤੇ ਇਹਨਾਂ ਚੋਣਾਂ ਦਾ ਆਪਾਂ ਪਹਿਲਾਂ ਗੱਲ ਵੀ ਕੀਤੀ ਹੈ ਡਾਕਟਰ ਸਾਹਿਬ ਕਿ ਕਾਰਗੁਜ਼ਾਰੀ ਹੈ ਸਾਰੀਆਂ ਧਿਰਾਂ ਦੀ ਅਗਲੇ ਚੋਣ ਪਿੜ ਲਈ। ਅਗਲਾ ਚੋਣ ਪਿੜ ਜਿਹੜਾ 2027 ਦਾ ਵੱਜ ਰਿਹਾ। ਇਹ ਚੋਣਾਂ ਕਿਉਂਕਿ 2 ਸਾਲ ਪਛੜ ਗਈਆਂ ਤਾਂ ਐਨ ਸਿਰੇ ਤੇ ਆ ਗਈਆਂ ਨੇ 2027 ਦੇ ਚੋਣ ਪਿੜ ਦੇ ਵਿੱਚ। ਖੈਰ, 2 ਹਫ਼ਤਿਆਂ ਦੇ ਵਿੱਚ ਚੋਣਾਂ ਵੀ ਨਿਬੜ ਜਾਣੀਆਂ ਨੇ। 17 ਦਸੰਬਰ ਨੂੰ ਰਿਜ਼ਲਟ ਆ ਜਾਣਗੇ ਕਿ ਕਿਸ ਤਰ੍ਹਾਂ ਰਿਹਾ ਇਹ ਚੋਣ ਪਿੜ ਦਿਹਾਤੀ ਖੇਤਰ ਦਾ। ਤਾਂ ਡਾਕਟਰ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਜਿਹੜੇ ਛੋਟੇ-ਮੋਟੇ ਸ਼ਹਿਰ ਨੇ, ਜਿਹੜੇ ਕਿ ਨਗਰ ਪੰਚਾਇਤ ਬਣ ਚੁੱਕੇ ਹੈ ਜਾਂ ਇਸ ਤੋਂ ਅੱਗੇ ਜਾ ਕੇ ਨਗਰ ਪਾਲਿਕਾ, ਨਗਰ ਕੌਂਸਲ ਜਾਂ ਨਗਰ ਨਿਗਮ, ਉਹ ਤਾਂ ਉਹ ਆਬਾਦੀ ਤਾਂ ਇਹਨਾਂ ਚੋਣਾਂ ਦੇ ਵਿੱਚ ਨਹੀਂ, ਪਰੰਤੂ ਨਰੋਲ ਪਿੰਡ, ਗ੍ਰਾਮ ਪੰਚਾਇਤਾਂ, ਗ੍ਰਾਮ ਸਭਾਵਾਂ, ਦਿਹਾਤੀ ਖੇਤਰ ਦਾ ਸਾਰਾ ਇਲਾਕਾ ਜਿਹਦੇ ਵਿੱਚ ਡੇਰੇ ਢਾਣੀਆਂ ਸਾਰੇ ਆਉਂਦੇ ਆ, ਸਾਰੀ ਆਬਾਦੀ, ਉਹ ਆਪਣਾ ਜਿਹੜਾ ਸਿਆਸੀ ਜਲਵਾ ਜ਼ਰੂਰ ਦਿਖਾਉਣਗੇ। ਖੈਰ, 400 ਰੁਪਈਆ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜਾ ਚੋਣ ਲੜੇਗਾ ਉਹਦੀ ਅਧਿਕਾਰਤ ਜਿਹੜੀ ਹੈ ਐਂਟਰੀ ਫੀਸ ਹੈ, 200 ਰੁਪਈਆ ਪੰਚਾਇਤ ਸੰਮਤੀ ਦੇ ਉਮੀਦਵਾਰ ਲਈ, ਤੇ ਜੇ ਇਸ ਤੋਂ ਅੱਗੇ ਐਸਸੀ ਕੇਡਰ 50 ਰੁਪਈਏ, ਸ਼ਾਇਦ ਇਸ ਤਰ੍ਹਾਂ ਦਾ ਵੀ ਕੋਈ ਫੀਸ ਵਗੈਰਾ ਵੀ ਇਹਦੇ ਵਿੱਚ ਨਿਰਧਾਰਤ ਕੀਤੀ ਗਈ ਹੈ। ਕੁੱਲ ਮਿਲਾ ਕੇ ਇਹਨਾਂ ਚੋਣਾਂ ਨੂੰ ਕਿਵੇਂ ਦੇਖਾਂਗੇ ਡਾਕਟਰ ਸਾਹਿਬ, ਕੀ ਮਾਇਨੇ ਰਹਿਣਗੇ ਇਹ ਚੋਣਾਂ ਦੇ 2027 ਦੇ ਇਰਦ ਗਿਰਦ, ਜੇਕਰ ਥੋੜ੍ਹਾ ਜਿਹਾ ਇਹਨੂੰ ਵੇਖੀਏ ਜੀ।
ਭਿੰਡਰ ਸਾਹਿਬ, ਦੇਖੋ, ਇਹਦੇ ਵਿੱਚ ਜਿਸ ਤਰ੍ਹਾਂ ਦੀ ਰਿਜ਼ਰਵੇਸ਼ਨ ਔਰਤਾਂ ਲਈ 50% ਰਿਜ਼ਰਵੇਸ਼ਨ ਦਿੱਤੀ ਗਈ ਹੈ, ਹੁਣ ਔਰਤਾਂ ਦੀ ਬੜੀ ਵੱਡੀ ਭਾਗੀਦਾਰੀ ਹੋਏਗੀ ਬਹੁਤ ਇਹਦੇ ਵਿੱਚ।
ਮਤਲਬ ਵੱਡੇ ਪੱਧਰ ਉੱਤੇ ਜਿਹੜੀਆਂ ਮੈਦਾਨ ਦੇ ਵਿੱਚ ਨਿੱਤਰਨਗੀਆਂ ਉਹ ਔਰਤਾਂ ਹੀ ਹੋਣਗੀਆਂ। 50%, 50% ਬੜਾ ਵੱਡਾ ਹਿੱਸਾ ਹੈ। ਪੰਜਾਬ ਬੜੀ ਤਰੱਕੀ ਕਰ ਰਿਹਾ ਜੀ ਡਾਕਟਰ ਸਾਹਿਬ।
ਬਹੁਤ ਵੱਡੀ ਉਹ ਹੈ, ਕਿਉਂਕਿ ਔਰਤਾਂ ਔਰ ਯੂਥ ਦੋ ਦੋ ਵੱਡੀਆਂ ਸ਼ਕਤੀਆਂ ਨੇ ਜਿਹੜੀਆਂ ਕਿ ਵੋਟਾਂ ਨੂੰ ਪ੍ਰਭਾਵਿਤ ਕਰਦੇ ਨੇ। ਹੁਣ ਯੂਥ ਵੀ ਕਿਸ ਤਰ੍ਹਾਂ ਇਹ ਚੋਣ ਦੇ ਵਿੱਚ, ਨਰੋਲ ਪੇਂਡੂ ਖੇਤਰ ਹੈ ਤੇ ਸਾਰੇ ਪੰਜਾਬ ਦੇ ਵਿੱਚ ਹੀ ਇਹ ਤਕਰੀਬਨ ਹੋਣਾ, ਇਹ ਇਸ ਸੰਬੰਧ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ ਵੀ ਕਿਸ ਤਰ੍ਹਾਂ ਇਹਨੂੰ ਯੂਥ ਕਿੱਧਰ ਕਿਸ ਪਾਸੇ ਵੱਲ ਨੂੰ ਵੱਧਦਾ ਹੈ, ਕਿਸ ਪਾਸੇ ਨੂੰ, ਕਿਉਂਕਿ ਜਿਵੇਂ ਆਪਾਂ ਦੇਖਿਆ ਜਾਵੇ 2022 ਤੇ 2017 ਦੇ ਵਿੱਚ ਯੂਥ ਤੇ ਔਰਤਾਂ ਨੇ ਜਿਵੇਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਤੇ ਉਹਨੂੰ ਬੇਹਿਸਾਬੀਆਂ ਉਹਨਾਂ ਨੂੰ ਸੀਟਾਂ ਜਿਤਾ ਦਿੱਤੀਆਂ, ਤੇ ਯੂਥ ਹੀ ਸੀ, ਨੌਜਵਾਨ ਹੀ ਸੀ। ਹੁਣ ਨੌਜਵਾਨ ਕਿਸ ਤਰ੍ਹਾਂ ਦਾ, ਕੀ ਉਹਨਾਂ ਦੀ ਮਨੋਸਥਿਤੀ ਹੋਏਗੀ, ਕਿਸ ਤਰ੍ਹਾਂ ਦੀ ਉਹ ਪ੍ਰਭਾਵ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਇਹਦੇ ਵਿੱਚੋਂ ਪੇਂਡੂ ਨੌਜਵਾਨ, ਪੇਂਡੂ ਯੁਵਕ, ਪੇਂਡੂ ਔਰਤਾਂ ਉਹ ਕਿਸ ਤਰ੍ਹਾਂ ਦੀ ਹੈ, ਕਿਉਂਕਿ ਬਈ ਇਸ ਚੋਣਾਂ ਦੇ ਵਿੱਚੋਂ ਉਹਨਾਂ ਨੂੰ ਮਿਲਣਾ ਵੀ ਔਰਤਾਂ ਦੇ ਲਈ ਰਿਜ਼ਰਵੇਸ਼ਨ ਹੈ ਤੇ ਯੂਥ ਨੇ ਪ੍ਰਭਾਵਿਤ ਕਰਨਾ। ਤੇ ਇਹ ਚੋਣਾਂ ਦੇ ਵਿੱਚ ਆ ਜਿਹੜੀ ਟੈਕਨੀਕ ਹੈ, ਆਧੁਨਿਕ ਟੈਕਨੀਕ ਹੈ, ਇਹ ਵੀ ਪੂਰੀ ਤਰ੍ਹਾਂ ਵਰਤੀ ਜਾਏਗੀ। ਤੇ ਇਸ ਸੰਬੰਧ ਦੇ ਵਿੱਚੋਂ ਰੂਲਿੰਗ ਪਾਰਟੀ ਵੀ ਕੋਈ ਵਿਕਲਪ ਨਹੀਂ ਛੱਡੇਗੀ, ਪਰੰਤੂ ਇਹ ਏਰੀਆ ਇੰਨਾ ਕਿ ਹਾਲਾਂਕਿ ਇੱਕ ਇਲੈਕਸ਼ਨ ਦੇ ਉੱਪਰ, ਬਾਈ ਇਲੈਕਸ਼ਨ ਦੇ ਉੱਪਰ ਕੰਸੰਟਰੇਟ ਕੀਤਾ ਜਾ ਸਕਦਾ ਹੁੰਦਾ, ਰੂਲਿੰਗ ਪਾਰਟੀ ਲਈ ਸੌਖਾ ਹੋ ਜਾਂਦਾ ਹੈਗਾ। ਪਰੰਤੂ ਇੰਨੇ ਏਰੀਏ ਦੇ ਵਿੱਚ ਜੇਕਰ ਬਹੁਤ ਹੀ ਜ਼ਿਆਦਾ, ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਸਰਦਾਰ ਬੇਅੰਤ ਸਿੰਘ ਦੇ ਦੌਰ ਵੇਲੇ ਫਾਰਮ ਹੀ ਨਹੀਂ ਸੀ ਭਰਨ ਦਿੱਤੇ ਗਏ ਤੇ ਜਾਂ ਉਹਨਾਂ ਦੇ ਫਾਰਮ ਰੱਦ ਕਰਾ ਦਿੱਤੇ ਗਏ ਸਨ, ਜੇਕਰ ਇਸ ਪੱਧਰ ਦੇ ਉੱਪਰ, ਕਿਉਂਕਿ ਹੁਣ ਟਾਈਮ ਇੱਕ ਇਹ ਬੜਾ ਕਰੂਸ਼ੀਅਲ ਟਾਈਮ ਹੈ। ਉਦੋਂ 1992 ਤੋਂ ਬਾਅਦ 94 ਦੇ ਵਿੱਚ ਉਦੋਂ ਦੋ ਢਾਈ ਸਾਲ ਹੀ, 2 ਸਾਲ ਹੀ ਹੋਏ ਸੀਗੇ, ਉਦੋਂ ਤੱਕ ਇਹ ਸੀ ਲੋਕਾਂ ਨੂੰ ਸਰਕਾਰ ਦਾ ਪੂਰਾ ਦਬਦਬਾ ਸੀ। ਹੁਣ ਸਰਕਾਰ ਦਾ ਪੀਰੀਅਡ ਬਹੁਤ ਥੋੜਾ ਰਹਿ ਗਿਆ।
ਖੈਰ ਡਾਕਟਰ ਸਾਹਿਬ, ਹੁਣ ਦੇ ਹਾਲਾਤ ਹੋਰ ਨੇ। ਹੁਣ ਇਸ ਤੋਂ ਬਾਅਦ 94 ਤੋਂ ਬਾਅਦ ਕਈ ਵਾਰ ਜਿਹੜੀ ਪੰਚਾਇਤੀ ਚੋਣਾਂ ਹੋ ਵੀ ਗਈਆਂ।
ਹਾਂ, ਸਰਕਾਰ ਦੇ ਦਾ ਸਾਲ ਇੱਕ ਰਹਿ ਗਿਆ।
ਪਿਛਲੀ ਵਾਰ ਜਿਹੜੀਆਂ 19 ਸਤੰਬਰ 2018 ਨੂੰ ਹੋਈਆਂ ਪਿਛਲੀ ਵਾਰ ਪੰਜਾਬ ਦੇ ਵਿੱਚ। ਖੈਰ ਡਾਕਟਰ ਸਾਹਿਬ, ਜੇਕਰ ਵੇਖਿਆ ਜਾਵੇ ਤਾਂ ਵੱਡੀ ਗਿਣਤੀ ਔਰਤਾਂ ਦੀ ਭਾਗੀਦਾਰੀ ਇਹਨਾਂ ਚੋਣਾਂ ਦੇ ਵਿੱਚ ਹੋਏਗੀ ਬਤੌਰ ਉਮੀਦਵਾਰ। ਵੋਟ ਫੀਸਦੀ ਵਿੱਚ ਤਾਂ ਔਰਤਾਂ ਵਧ ਹੀ ਰਹੀਆਂ ਨੇ ਵੱਡੇ ਪੱਧਰ ਉੱਤੇ। ਪੋਲਿੰਗਾਂ ਦੇ ਜਿਹੜੇ ਪਿਛਲੇ ਸਮੇਂ ਅੰਕੜੇ ਸਾਹਮਣੇ ਆਏ, ਖਾਸ ਕਰਕੇ ਬਿਹਾਰ ਦੇ ਵਿੱਚੋਂ ਕਈ ਥਾਵਾਂ ਉੱਤੇ ਔਰਤਾਂ ਨੇ ਵਧੇਰੇ ਵੋਟਾਂ ਪਾਈਆਂ, ਮਰਦ ਪਿੱਛੇ ਰਹਿ ਗਿਆ। ਖੈਰ ਪੰਜਾਬ ਦੇ ਵਿੱਚ ਹੁਣ 50% ਮੈਦਾਨ ਦੇ ਵਿੱਚ ਔਰਤਾਂ ਹੋਣਗੀਆਂ ਤੇ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਚੋਣ ਲੜੀ ਪਿਛਲੀ ਵਾਰ ਅਕਾਲੀ ਦਲ ਵੱਲੋਂ ਬੀਬੀ ਆਪਣਾ ਤਰਨਤਾਰਨ ਤੋਂ ਚੋਣ, ਉਹਨਾਂ ਦੀ ਧੀ ਬੀਬੀ ਕੰਚਨਪ੍ਰੀਤ ਕੌਰ ਨੂੰ ਅੱਜ ਪੁੱਛਗਿੱਛ ਲਈ, ਕਿਉਂਕਿ ਕੁਛ ਉਹਨਾਂ ਤੇ ਪੁਲਿਸ ਕੇਸ ਰਜਿਸਟਰ ਹੋਏ ਸੀ, ਪੁੱਛਗਿੱਛ ਕੀਤੀ ਗਈ, ਪਤਾ ਲੱਗਿਆ ਕਿ ਉਹਨਾਂ ਨੂੰ ਇਸ ਤੋਂ ਬਾਅਦ ਗ੍ਰਿਫਤਾਰ ਕੀਤਾ ਜਾ ਰਿਹਾ। ਖੈਰ ਅਜਿਹੀ ਤਰ੍ਹਾਂ ਦੇ ਜਿਹੜੇ ਮਾਮਲੇ ਨੇ ਉਹ ਵੀ ਮਾਹੌਲ ਨੂੰ ਨਵੀਂ ਦਿਸ਼ਾ ਦੇਣਗੇ ਅਗਲੇ ਸਮੇਂ। ਕਿਵੇਂ ਲੱਗਦਾ ਹੈ, ਕਿਉਂਕਿ ਸੱਤਾ ਧਿਰ ਚਾਹੁੰਦੀ ਹੁੰਦੀ ਹੈ ਕਿ ਹਰ ਲਿਹਾਜ਼ ਉੱਤੇ ਜਿਹੜੀ ਹੈ ਚੋਣ ਪੇੜ ਜਿਹੜਾ ਮਰਜ਼ੀ ਪੇੜ ਵੱਜੇ, ਉਹ ਸੱਤਾ ਧਿਰ ਦੇ ਹੱਕ ਦੇ ਵਿੱਚ ਜਾਏ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਸੱਤਾ ਧਿਰ ਹਰ ਹੀਲਾ ਵਰਤਦੀ ਹੈ, ਪਰੰਤੂ ਜੇਕਰ ਇਸ ਤਰ੍ਹਾਂ ਦਾ ਜੇ ਆਪਾਂ ਕਹੀਏ ਨਾ ਵੀ ਇਸ ਢੰਗ ਦੇ ਨਾਲ ਬਿਲਕੁਲ ਨੰਗੇ ਚਿੱਟੇ ਰੂਪ ਦੇ ਵਿੱਚ ਇਸ ਤਰ੍ਹਾਂ ਹੋਣ ਲੱਗ ਜਾਵੇ, ਫਿਰ ਉਹ ਲੋਕਾਂ ਦੇ ਵਿੱਚ ਵੀ ਰੋਸ ਉੱਠਦਾ। ਤੇ ਅਕਾਲੀ ਦਲ ਵੀ ਇੱਕ ਹੁਣ ਜਿਵੇਂ ਕਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਉਹ ਆਪਣੇ ਹੌਸਲੇ ਵਿੱਚ ਨੇ, ਜਿਸ ਤਰ੍ਹਾਂ ਉਹਨਾਂ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਉੱਥੋਂ ਦੇ ਐਸਐਸਪੀ ਨੂੰ ਸਸਪੈਂਡ ਕਰਵਾਇਆ ਤੇ ਡੀਜੀਪੀ ਪੰਜਾਬ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਤਲਬ ਕੀਤਾ ਤੇ ਉਹਨਾਂ ਨੇ 2 ਡੀਐਸਪੀ ਨੂੰ ਸਸਪੈਂਡ ਵੀ ਕੀਤਾ। ਤੇ ਇਸ ਤਰ੍ਹਾਂ ਦਾ ਇੱਕ ਅਫਸਰਸ਼ਾਹੀ ਨੂੰ ਵੀ ਸੰਕੇਤ ਜਾ ਰਿਹਾ ਹੈਗਾ ਕੁਛ ਇਸ ਤਰ੍ਹਾਂ ਦਾ ਵੀ ਇਹਦੇ ਚ ਹੁਣ ਕਿਸ ਤਰ੍ਹਾਂ ਦੀ ਪੁਲਿਸ ਕਿਸ ਤਰ੍ਹਾਂ ਦਾ ਰੋਲ ਭੂਮਿਕਾ ਅਦਾ ਕਰੇਗੀ, ਕਿਉਂਕਿ ਪੁਲਿਸ ਬੜੀ ਦੂਰ ਤੱਕ ਦੀ ਭਾਂਪ ਲੈਂਦੇ ਨੇਗੇ, ਉਹ ਵੀ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦੀ।
ਕਿਉਂਕਿ ਚੋਣ ਅਗਲੀ ਚੋਣ ਸਿਰ ਤੇ ਹੋਣ ਕਾਰਨ ਅਫਸਰਸ਼ਾਹੀ ਨੂੰ ਵੀ ਕਈ ਤਰ੍ਹਾਂ ਦੀ ਨਿਗਾਹ ਅੱਗੇ ਦੂਰ ਅੰਦੇਸ਼ ਬਣ ਕੇ ਰਹਿਣਾ ਪੈਣਾ ਕਿ ਕਈ ਵਾਰ ਅਕਸਰ ਪੰਜਾਬ ਦੇ ਵਿੱਚ ਜਦੋਂ ਵੀ ਆਮ ਚੋਣੇ ਤਖਤੇ ਪਲਟੇ ਹੀ ਜਾਂਦੇ ਆ। ਆਮ ਤੌਰ ਤੇ 2012 ਦੇ ਵਿੱਚ ਅਜਿਹੇ ਹਾਲਾਤ ਬਣੇ ਕਿ ਅਕਾਲੀ ਦਲ ਮੁੜ ਰਿਪੀਟ ਹੋਏ। ਖੈਰ ਸੱਤਾ ਧਿਰ ਵੱਲੋਂ ਬੜੀ ਇਸ ਤਰ੍ਹਾਂ ਦੀ ਹੁਣ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਉਹ ਵੀ ਰਿਪੀਟ ਹੋਣ, ਪਰ ਇਹਨਾਂ ਚੋਣਾਂ ਨੇ ਵੀ ਬਹੁਤ ਕੁਝ ਤੈਅ ਕਰ ਦੇਣਾ ਡਾਕਟਰ ਸਾਹਿਬ ਦਿਹਾਤੀ ਖੇਤਰ ਦੀਆਂ। ਅਸਲ ਦੇ ਵਿੱਚ ਪੰਜਾਬ ਦਾ ਜਿਹੜਾ ਆਮ ਚੋਣ ਦਾ ਜਿਹੜਾ ਦ੍ਰਿਸ਼ ਹੈ, ਜਦੋਂ ਆਮ ਚੋਣ ਹੁੰਦੀ ਹੈ, ਜਿਵੇਂ 2027 ਦੀ ਚੋਣ ਹੁੰਦੀ ਹੈ, ਇਹਨਾਂ ਚੋਣਾਂ ਦੇ ਵਿੱਚ ਜਿਹੜਾ ਦਿਹਾਤੀ ਖੇਤਰ ਦਾ ਵੋਟਰ ਹੈ, ਉਹ ਹੀ ਫੈਸਲਾ ਵੱਡੇ ਪੱਧਰ ਉੱਤੇ ਕਰਦਾ। ਸ਼ਹਿਰਾਂ ਦੇ ਵਿੱਚ ਬਹੁਤ ਲੋਕ ਤਾਂ ਵੋਟ ਪਾਉਣ ਹੀ ਨਹੀਂ ਜਾਂਦੇ, ਵੋਟ ਫੀਸਦੀ ਬੜੀ ਪਿੱਛੇ ਰਹਿ ਜਾਂਦੀ ਹੈ। ਖੈਰ, ਪਿੰਡਾਂ ਵਾਲਿਆਂ ਦਾ ਬੜਾ ਵੱਡਾ ਮਹੱਤਵ ਹੁੰਦਾ ਤੇ ਇਸ ਚੋਣ ਪਿੜ ਦੇ ਵਿੱਚ ਸ਼ਾਇਦ ਇਹ ਪਿੰਡਾਂ ਵਾਲਿਆਂ ਦਾ ਵੱਡਾ ਮਹੱਤਵ ਰਹੇਗਾ ਤੇ ਸੰਕੇਤ ਵੀ ਬੜੇ ਵੱਡੇ ਪੱਧਰ ਉੱਤੇ ਉੱਭਰ ਕੇ ਸਾਹਮਣੇ ਆਉਣਗੇ 2027 ਲਈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਹਦੇ ਵਿੱਚ ਸਾਰਾ ਕੁਝ ਹੈ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਕੰਚਨਪ੍ਰੀਤ ਕੌਰ ਦੇ ਉੱਪਰ ਪਰਚਾ ਦਰਜ ਹੋਇਆ ਜਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਇਹਦਾ ਵੀ ਕਾਫੀ ਵੱਡਾ ਪ੍ਰਭਾਵ, ਕਿਉਂਕਿ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਅਨਾਉਂਸ ਹੋ ਚੁੱਕੀ ਹੈ, ਸਾਰਾ ਕੁਝ ਹੈ, ਤੇ ਪੇਂਡੂ ਖੇਤਰ ਦੇ ਵਿੱਚ ਅਕਾਲੀ ਦਲ ਇਹ ਹੁਣ ਇਸ ਵਿਸ਼ਵਾਸ ਦੇ ਵਿੱਚ ਹੈ, ਜਿਸ ਤਰ੍ਹਾਂ ਕਿ ਵੀ ਉਹਨਾਂ ਨੂੰ ਲੱਗਦਾ ਵੀ ਅਸੀਂ ਸੱਤਾ ਦੇ ਨੇੜੇ ਪਹੁੰਚ ਰਹੇ ਹਾਂ, ਜਦਕਿ ਕਾਂਗਰਸ ਪਾਰਟੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਪਿਛਲੇ ਸਮੇਂ ਤੋਂ ਆਪਣਾ ਕਾਫੀ ਉਹਨਾਂ ਨੇ ਜ਼ਮੀਨ ਉਹਨਾਂ ਦੇ ਪੈਰਾਂ ਥੱਲੋਂ ਖਿਸਕੀ ਹੈ, ਤੇ ਬੇਸ਼ੱਕ ਕਾਂਗਰਸ ਪਾਰਟੀ ਵੀ ਆਪਣੀ ਪੂਰੀ ਸਰਗਰਮੀ ਦੇ ਨਾਲ ਆਪਣੀ ਲੀਡਰਸ਼ਿਪ ਮਿਲ ਕੇ ਆਪਣੇ ਸੋਚ ਰਹੇ ਨੇ, ਪਰੰਤੂ ਫਿਰ ਵੀ ਇਹ ਜਿਹੜੀ ਇਲੈਕਸ਼ਨ ਹੈ ਬੜਾ ਸੋਚ ਸਮਝ ਕੇ ਚੱਲੇਗੀ ਤੇ ਸਰਕਾਰੀ ਧਿਰ ਵੀ ਕੋਈ ਵਿਕਲਪ ਨਹੀਂ ਛੱਡੇਗੀ, ਬੇਸ਼ੱਕ ਕੁਝ ਵੀ ਹੋਵੇ, ਕਿਉਂਕਿ ਇਹਦੇ ਚ ਇੱਕ ਇਹ ਫਾਇਦਾ ਵੀ ਹੈ, ਇਹ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਸਟੇਟ ਦੀ ਮਸ਼ੀਨਰੀ ਦੇ ਮੁਤਾਬਕ ਹੀ ਹੋਣਾ ਗਾ। ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਹੈ ਸ਼੍ਰੀ ਕਮਲ ਚੌਧਰੀ ਪੰਜਾਬ ਸਰਕਾਰ ਦੇ ਅਧੀਨ ਨੇ, ਬੇਸ਼ੱਕ ਇਹ fair and free and fair ਕਰਾਉਣ ਦੇ ਲਈ ਪਾਬੰਦ ਹੁੰਦੇ ਨੇ, ਪਰੰਤੂ ਫਿਰ ਵੀ ਸਰਕਾਰੀ ਸਿਸਟਮ ਬੜਾ ਕੁਝ ਹੋ ਜਾਂਦਾ ਜਿਹਦਾ ਲਾਹਾ ਸੱਤਾ ਧਿਰ ਨੂੰ ਮਿਲ ਜਾਂਦਾ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ, ਵਿਰੋਧੀ ਧਿਰ ਦੀ, ਉਹ ਬੜੇ ਹੌਸਲੇ ਵਿੱਚ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਘਰੇ ਇੱਕ ਫੰਕਸ਼ਨ ਸੀ ਪਿਛਲੇ ਦਿਨੀਂ ਸਮਾਜਿਕ ਪੱਧਰ ਦਾ, ਪਰਿਵਾਰਕ ਲਿਹਾਜ਼ ਦਾ, ਤਾਂ ਬਹੁਤ ਸਾਰੇ ਵੱਡੇ ਕਾਂਗਰਸੀ ਆਗੂ ਉੱਥੇ ਪਹੁੰਚਦੇ ਆ ਤੇ ਬਹੁਤ ਸੋਹਣਾ ਉਹਨਾਂ ਨੇ ਗੀਤ ਸੰਗੀਤ ਦਾ ਵੀ ਇੱਕ ਮਹਿਫਿਲ ਵੀ ਲਾਈ। ਮੁਹੰਮਦ ਸਦੀਕ ਜੀ ਹੋਰਾਂ ਨੇ ਵੀ ਆਪਣਾ ਗੀਤ ਦੀ ਪੇਸ਼ਕਾਰੀ ਕੀਤੀ। ਇੱਥੋਂ ਤੱਕ ਕਿ ਡਾਕਟਰ ਗਾਂਧੀ, ਧਰਮਵੀਰ ਗਾਂਧੀ, ਜਿਹੜੇ ਪਹਿਲਾਂ ਆਪ ਦੇ ਅਹਿਮ ਲੀਡਰ ਸਨ, ਕਹਿਣ ਦਾ ਭਾਵ ਕਿ ਆਪ ਦੇ ਵੱਡੇ ਆਗੂ ਰਹੇ, ਫਿਰ ਉਹ MP ਬਣੇ ਕਾਂਗਰਸ ਦੀ ਤਰਫੋਂ, ਉਹਨਾਂ ਨੇ ਵੀ ਆਪਣਾ ਬਹੁਤ ਸੋਹਣਾ ਜਿਹੜਾ ਆਪਣਾ ਜਗਾ ਦੇ ਮੋਮਬੱਤੀਆਂ ਵਾਲੀ ਜਿਹੜੀ ਕਵਿਤਾ ਉਹ ਸੁਣਾਈ। ਕਹਿਣ ਦਾ ਭਾਵ ਕਿ ਬੜੇ ਮਾਹੌਲ ਦੇ ਵਿੱਚ, ਰੰਗਲੇ ਮਾਹੌਲ ਦੇ ਵਿੱਚ ਵੀ ਹੈ ਕਾਂਗਰਸ। ਕਾਂਗਰਸ ਨੂੰ ਐਵੇਂ ਨਾ ਸਮਝੋ ਜੀ ਡਾਕਟਰ ਸਾਹਿਬ।
ਨਹੀਂ ਭਿੰਡਰ ਸਾਹਿਬ, ਇਹ ਨਹੀਂ ਹੈ, ਪਰੰਤੂ ਕਿਉਂਕਿ ਕਾਂਗਰਸ ਦਾ ਜਿਹੜਾ ਕਿ ਜਿਵੇਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਹੋਇਆਗਾ, ਬਾਈ ਇਲੈਕਸ਼ਨ ਦੇ ਵਿੱਚ ਇੱਕ ਏਡੀ ਵੱਡੀ ਪਾਰਟੀ ਹੋਵੇ ਤੇ ਉਹਦੀ ਜ਼ਮਾਨਤ ਜ਼ਬਤ ਹੋ ਜਾਣੀ ਤੇ ਸਾਰੀ ਹਾਲਾਂਕਿ ਲੀਡਰਸ਼ਿਪ ਝੁਕੀ ਹੋਈ ਸੀ, ਇਹ ਵੀ ਦੇਖਣ ਵਾਲੀ ਗੱਲ ਹੈ। ਤੇ ਜਿਸ ਤਰ੍ਹਾਂ ਬਿਹਾਰ ਦੇ ਵਿੱਚ ਹੋਇਆ, ਇਹਦੇ ਤੋਂ ਵੀ ਇੱਕ ਸੰਕੇਤ ਜਾਂਦੇ ਨੇ। ਬੇਸ਼ੱਕ ਕਾਂਗਰਸ ਪਾਰਟੀ ਆਪਣੇ ਆਪ ਨੂੰ ਪੁਨਰ ਦੁਬਾਰਾ ਸਥਾਪਿਤ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਹੈ, ਪਰ ਫੇਰ ਵੀ ਜਿਵੇਂ ਦੀਆਂ ਪਰਿਸਥਿਤੀਆਂ ਵਰਤ ਰਹੀਆਂ ਨੇ, ਜਾਂ ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਬਾਰੇ ਸੀ, ਜਿਵੇਂ ਕਿ ਭਾਜਪਾ ਨੇ ਪਹਿਲਾਂ ਬੜਾ ਵੱਡਾ ਸਖਤ ਸਟੈਂਡ ਲਿਆ ਸੀ, ਤੇ ਪਰ ਹੁਣ ਉਹਨਾਂ ਨੇ ਐਲਾਨ ਕਰ ਦਿੱਤਾ, ਤੇ ਇਹਦੇ ਤੋਂ ਵੀ ਖੇਤਰੀ ਪਾਰਟੀ ਨੂੰ ਬਲ ਮਿਲਣ ਦੀ ਤੇ ਪੰਜਾਬ ਦੇ ਮੁੱਦਿਆਂ ਬਾਰੇ ਜੋ ਵਿਅਕਤੀ ਗੱਲ ਕਰਨਗੇ ਜਾਂ ਪੰਜਾਬ ਦੇ ਇਸ਼ੂਜ਼ ਨੇ ਉਹਨਾਂ ਦੇ ਉੱਪਰ ਜਿਹੜਾ ਕਨਸੈਂਟਰੇਟ ਕਰੂਗਾ, ਉਹਦਾ ਵੀ ਲਾਹਾ ਮਿਲਣ ਦੀ ਸੰਭਾਵਨਾਵਾਂ ਹੈਗੀਆਂ। ਤੇ ਦੂਸਰਾ, ਜਿਵੇਂ ਕਿ ਪੰਜਾਬ ਦਾ ਅਜੋਕਾ ਵਰਤਾਰਾ ਚੱਲ ਰਿਹਾ ਹੈਗਾ, ਬਹੁਤ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ ਲੋਕ ਜਿਵੇਂ ਕਿ ਸੱਥਾਂ ਦੇ ਵਿੱਚ ਗੱਲਾਂ ਕਰਦੇ ਨੇ ਕਿ ਜਿਨ੍ਹਾਂ ਮੁੱਦਿਆਂ ਦਾ ਜਵਾਬ ਸੱਤਾ ਧਿਰ ਨੂੰ ਵੀ ਦੇਣਾ ਪੈਣਾ, ਤੇ ਉਹ ਉਹਨਾਂ ਤੋਂ ਜੋ ਵਾਅਦੇ ਹਾਲਾਂਕਿ ਨਹੀਂ ਪੂਰੇ ਹੋਏ, ਜੋ ਕਰ ਕੀਤੇ ਨੇ ਉਹ ਵੀ, ਤੇ ਜਿਹੜਿਆਂ ਦਾ ਨਹੀਂ ਹੋ ਸਕੇ ਉਹਨਾਂ ਦੇ ਸੰਬੰਧ ਵਿੱਚ ਵੀ ਕਾਫੀ ਕੁਝ ਹੋਏਗਾ। ਦੂਸਰੀ ਗੱਲ, ਆਮ ਆਦਮੀ ਪਾਰਟੀ ਨੇ ਬੇਸ਼ੱਕ ਜਥੇਬੰਦਕ ਤੌਰ ਤੇ ਉਹਨਾਂ ਨੇ ਆਪਣੇ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਬਣਾਏ ਨੇ ਕਿ ਪੰਜਾਬ ਦੇ, ਪਰੰਤੂ ਪੇਂਡੂ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਜਾਂ ਲੋਕਲ ਪੱਧਰ ਦੇ ਉੱਪਰ ਇਸ ਤਰ੍ਹਾਂ ਦੇ ਉਹਨਾਂ ਦਾ ਹਾਲਾਂਕਿ ਕਾਡਰ ਸੰਗਠਿਤ ਨਹੀਂ ਹੋ ਸਕਿਆ ਜਿਸ ਤਰ੍ਹਾਂ ਕਿ ਦੂਜੀਆਂ ਪਾਰਟੀਆਂ ਦਾ ਹੈ, ਕਾਂਗਰਸ ਦਾ ਵੀ ਹੈ, ਅਕਾਲੀ ਦਲ ਦਾ ਵੀ ਹੈ, ਪਰੰਤੂ ਇਹਨਾਂ ਦਾ ਹਾਲੇ ਨਹੀਂ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਤਾਂ ਕਾਡਰ ਨੇ ਚੱਲਣਾ ਨਾ, ਜਿਹੜੇ ਲੋਕਲ ਪੱਧਰ ਦੇ ਉੱਪਰ ਜਾਂ ਪੇਂਡੂ ਪੱਧਰ ਦੇ ਉੱਪਰ ਹੈਗੀ ਹੈ, ਉਹ ਵੀ ਅਸਰ ਪਾਉਣਗੀਆਂ, ਤੇ ਇਹ ਇਸ ਪੱਖ ਤੋਂ ਵੀ ਕਈ ਗੱਲਾਂ ਸਾਹਮਣੇ ਆਉਣੀਆਂ ਨੇ। ਨਿਰਸੰਦੇਹ ਸਰਕਾਰੀ ਧਿਰ ਆਪਣਾ ਪੂਰਾ ਉਹ ਕਰੇਗੀ, ਕੋਸ਼ਿਸ਼ ਕਰੇਗੀ, ਪਰੰਤੂ ਫੇਰ ਵੀ ਕਈ ਵਾਰ ਇਸ ਤਰ੍ਹਾਂ ਦੀ, ਕਿਉਂਕਿ ਸਥਿਤੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਬਈ ਸਮੇਂ ਤੋਂ ਸਮਾਂ ਬਹੁਤ ਥੋੜਾ ਰਹਿ ਗਿਆ, ਜੇ ਇਹੀ ਚੋਣਾਂ 2 ਸਾਲ ਪਹਿਲਾਂ ਹੁੰਦੀਆਂ ਉਹਨਾਂ ਦੇ ਨਤੀਜੇ ਹੋਰ ਹੋਣੇ ਸੀ।
ਹੂੰ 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 ਹੂੰ
ਤੇ ਹੁਣ ਇਹ ਪਰਿਸਥਿਤੀਆਂ ਟਾਈਮ ਦੇ ਮੁਤਾਬਕ ਹੈ ਨਾ, ਜਿਵੇਂ ਕਿ ਅਕਾਲੀ ਦਲ ਦੀ ਸਰਕਾਰ ਜਿਹੜਾ ਦੂਸਰਾ ਟਰਮ ਸੀ, ਆਪਾਂ ਜਿਵੇਂ ਦੇਖਿਆ ਜਦੋਂ ਪੰਜਾਬ 2015 ਦੇ ਵਿੱਚ ਬੰਦ ਹੋ ਕੇ ਰਹਿ ਗਿਆ ਸੀ, 2000 ਉਦੋਂ ਅਸਾਰ ਲੱਗਣ ਲੱਗ ਗਏ ਸੀ ਕਿ ਬਈ ਹੁਣ ਸੱਤਾ ਇਹਨਾਂ ਦੀ ਖਿਸਕੇਗੀ। ਇਹ ਦੇਖਣ ਵਾਲੀ ਗੱਲ ਹੈਗੀ ਪਰਿਸਥਿਤੀਆਂ ਕਿਸ ਤਰ੍ਹਾਂ ਬਣਦੀਆਂ ਨੇ।
ਹੂੰ ਹੂੰ ਖੈਰ, ਪਿੰਡਾਂ ਦਾ ਅਖਾੜਾ ਕਹਿ ਸਕਦੇ ਹਾਂ ਕਿ ਬਲਾਕ ਸੰਮਤੀ ਜਾਂ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਅਖਾੜਾ, ਜਿਹਨੂੰ ਪੇਂਡੂ ਅਖਾੜਾ ਵੀ ਕਿਹਾ ਜਾ ਸਕਦਾ ਹੈ, ਰਾਜਸੀ ਲਿਹਾਜ਼ ਉੱਤੇ ਉਹ ਭਖ ਗਿਆ ਹੈ। ਤੇ ਹੁਣ 14 ਤਰੀਕ ਨੂੰ ਬੈਲਟ ਪੇਪਰ ਉੱਤੇ ਲੱਗਣਗੀਆਂ ਮੋਹਰਾਂ, ਚੋਣ ਨਿਸ਼ਾਨ, ਕਿਉਂਕਿ ਸਾਰੀਆਂ ਧਿਰਾਂ ਰਾਜਸੀ ਲਿਹਾਜ਼ ਉੱਤੇ ਹੀ ਚੋਣਾਂ ਇਸ ਮੈਦਾਨ ਨੂੰ ਦੇਖਦੀਆਂ ਨੇ, ਭਿੜਦੀਆਂ ਨੇ, ਆਪੋ ਆਪਣੇ ਚੋਣ ਨਿਸ਼ਾਨ ਲੈ ਕੇ ਉਹ ਮੈਦਾਨ ਦੇ ਵਿੱਚ ਉਤਰ ਰਹੀਆਂ ਨੇ। ਵੇਖਣ ਵਾਲੀ ਗੱਲ ਹੋਵੇਗੀ ਕਿ ਇਸ ਚੋਣਾਂ ਦੇ ਵਿੱਚੋਂ ਕਿਸ ਤਰ੍ਹਾਂ ਦੇ ਜਿਹੜੇ 2027 ਲਈ ਸੰਕੇਤ ਨਿਕਲ ਕੇ ਸਾਹਮਣੇ ਆਉਣਗੇ। ਖੈਰ, ਸੱਤਾ ਧਿਰ ਦੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਚੋਣ ਪਿੜ ਉਹਨਾਂ ਦੇ ਹੱਕ ਦੇ ਵਿੱਚ ਜਾਏ। ਵੱਡੀ ਪੱਧਰ ਉੱਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਅੱਜ ਫੇਰ ਬਦਲ ਵੀ ਵੇਖਣ ਨੂੰ ਮਿਲਿਆ ਤੇ ਵੱਖ-ਵੱਖ ਜਿਹੜੀਆਂ ਸਿਆਸੀ ਧਿਰਾਂ ਨੇ ਉਹਨਾਂ ਨੇ ਅੱਜ ਵੱਡੇ ਪੱਧਰ ਉੱਤੇ ਹੰਗਾਮੀ ਪੱਧਰ ਦੀਆਂ ਬੈਠਕਾਂ ਵੀ ਕੀਤੀਆਂ। ਜਿਉਂ ਹੀ ਇਹ ਐਲਾਨ ਹੁੰਦਾ ਹੈ ਰਾਜ ਚੋਣ ਕਮਿਸ਼ਨ ਵੱਲੋਂ ਬਲਾਕ ਸੰਮਤੀ ਜਾਂ ਕਹਿ ਲਈਏ ਕਿ ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ। ਖੈਰ, ਇਹਨਾਂ ਚੋਣਾਂ ਉੱਤੇ ਜਿਹੜੇ ਵੱਖ-ਵੱਖ ਪੱਖ ਪਹਿਲੂ ਬੜੀ ਵਿਸਤਾਰ ਨਾਲ ਸਾਂਝੇ ਕੀਤੇ ਹੈ। ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
E-mission Punjabi.